ਆਜਾ ਬਾਬਾ, ਘਰੇ ਚਲੀਏ।
ਘਰੇ ਯਾਰ ਜਰਦਾ ਲੈਣਾ ਸੀ, ਹੱਟੀਆਂ ਹੀ ਬੰਦ ਹੋ ਗਈਆਂ ਮੇਰੇ ਸਹੁਰੇ ਦੀਆਂ।
ਹੁਣ ਤਾਂ ਯਾਰ ਬੰਦ ਹੈ ਦੁਕਾਨਾਂ।
ਹੈਂ?
ਬੰਦ ਹੈ।
ਦੁਕਾਨਾਂ ਬੰਦ ਨੇ ਯਾਰ, ਜਰਦੇ ਬਿਨਾਂ ਸਰਦਾ ਹੀ ਨਹੀਂ। ਇੱਕ ਤਾਂ ਘਰ ਵੀ ਬਾਹਲੀ ਬਾਤ ਹੈ, ਜਾਂ ਢਾਣੀ ਤੇ ਜਾਣਾ ਮੇਰੇ ਸਹੁਰੇ ਦਾ, ਟੱਟੀ ਨਹੀਂ ਆਉਂਦੀ ਤੜਕੇ ਜਰਦਾ ਲਾਏ ਬਿਨਾਂ।
ਸਾਰਨਾ ਪਊ। ਚੱਲ ਕੋਈ ਹੱਲ ਕਰਦੇ ਆਂ, ਕਿਹੜਾ ਚੱਲੀਏ ਆਪਾਂ।
ਹੈਂ?
ਟਾਈਮ ਬਹੁਤ ਹੋ ਗਿਆ।
ਤੇਰੇ ਕੋਲ ਹੈ ਭਲਾ ਉਹ ਕੂਲੇ ਪਈ, ਉਹ ਹੀ ਲਾ ਲਾਂਗੇ ਅੱਜ ਡੰਗ ਲੈ ਲਈ।
ਮੇਰੇ ਮੇਰੇ ਕੋਲ ਕੁਛ ਨਹੀਂਗਾ, ਤੇਰਾ ਹੱਲ ਕਰਾ ਦੂ ਰਾਹ ਚ, ਆਪਾਂ ਚੱਲੀਏ ਪਹਿਲਾਂ।
ਹੈਂ? ਰਾਹ 'ਚ ਕਿੱਥੋਂ ਹੋ ਜਾਊਗਾ?
ਮੈਂ ਆਪੇ ਕਰਾ ਦੂ, ਆਪਾਂ ਚੱਲੀਏ।
ਘਰੇ ਚੱਲ ਗਏ ਫਿਰ?
ਚੱਲੀਏ, ਘਰੇ ਚੱਲੀਏ।
ਘਰੇ ਤਾਂ ਯਾਰ ਚੱਲ ਆ ਜਾ ਫਿਰ, ਤੂੰ ਕਹਿੰਦਾ ਬਾਗ ਚੱਲ ਜਾ, ਹੌਲੀ ਹੌਲੀ ਤੁਰੇ ਚੱਲਾਂਗੇ।
ਆ ਜਾ।
ਸਰੀਰ ਜਿਹਾ ਕੰਡਮ ਜਿਹਾ ਪੈ ਗਿਆ ਮੇਰਾ ਸਹੁਰਾ ਅੱਜ ਤਾਂ। ਆ ਜਾ ਯਾਰ, ਖਾਸੀ ਬਾਤ ਕਰ ਆ ਯਾਰ, ਕੋਈ ਸਕੂਟਰ ਵਾਲਾ ਆ ਗਿਆ ਚੜ੍ਹ ਚੱਲਾਂਗੇ।
ਚੜ ਚੱਲਾਂਗੇ ਆਪਾਂ ਯਾਰ, ਕੋਈ ਸਕੂਟਰ ਵਾਲਾ ਆ ਗਿਆ ਚੜ ਚੱਲਾਂਗੇ।
ਹੈਂ? ਹਾਂ, ਸਕੂਟਰ ਵਾਲਾ ਹੁਣ ਇਸ ਵੇਲੇ ਆਪਾਂ ਨੂੰ ਕੌਣ ਚੜਾਊ?
ਕੋਈ ਟੱਕਰ ਗਿਆ ਹੱਥ ਮਾਰਨਾ, ਆਪਾਂ ਤਾਂ ਆਪੇ ਚੜਾ ਲੂਗਾ।
ਹੈਂ?
ਬਾਬਾ ਤੂੰ ਕੱਲ ਕਿਹਾ ਸੀ ਕਬੂਤਰ ਦਵਾਊਂ।
ਕਬੂਤਰ?
ਹਾਂ।
ਕਬੂਤਰ ਕਿਹੜੇ ਇਸ ਵੇਲੇ ਹੁਣ? ਸੁੱਤਾ ਪਿਆ ਹਰ ਕੋਈ ਯਾਰ।
ਫਿਰ ਤੂੰ ਮੈਨੂੰ ਕਿਹਾ ਸੀ ਕਬੂਤਰ ਦਵਾਊਂ, ਤੇਰਾ ਜਰਦੇ ਦਾ ਹੱਲ ਕਰਾ ਦੂੰ, ਮੈਨੂੰ ਕਬੂਤਰ ਦਵਾ ਦੇ ਹੁਣੇ ਹੁਣੇ ਦਵਾ ਦੇ।
ਜਰਦੇ ਪਿੱਛੇ ਹੁਣ ਕਬੂਤਰ ਕਿੱਥੋਂ ਦਵਾ ਜਾ? ਅਗਲਾ ਹਰੇਕ ਸੁੱਤਾ ਪਿਆ ਇਸ ਵੇਲੇ, ਜਾਨਵਰ ਨਹੀਂ ਕੋਈ ਦਿੰਦਾ।
ਤੇਰਾ ਕੋਈ ਲਿਹਾਜੀ ਹੋਊ ਕਰ ਲੈ ਫੋਨ।
ਦਿਨੇ ਹੁੰਦਾ ਯਾਰ ਇਸ ਵੇਲੇ ਨੂੰ, ਹੁਣ ਰਾਤ ਨੂੰ ਜਾਨਵਰ ਕੋਈ ਨਹੀਂ ਦਿੰਦਾ ਯਾਰ, ਮਾੜੇ ਹੁੰਦਾ ਜਿੱਤੇ ਰਾਤ ਨੂੰ ਜਾਨਵਰ।
ਇੱਕ ਗੱਲ ਦੱਸਾਂ ਬਾਬਾ?
ਹੈ?
ਇੱਕ ਗੱਲ ਦੱਸਾਂ?
ਦੱਸ ਕਿਹੜੀ ਗੱਲ ਹੋਈ?
ਮਹਿੰਦ ਕੇ ਕਬੂਤਰ ਆ ਬਾਜੀ ਵਾਲੇ।
ਮਿੰਦਕ ਹੈ? ਆਹ ਬਾਜੀਆਂ ਵਾਲੇ।
ਹਾਂ, ਬਾਜੀ ਵਾਲੇ ਆ। ਹਾਂ, ਤੇ ਚੋਰੀ ਕਰ ਲੈਂਦੇ।
ਚੋਰੀ ਕਾਹਨੂੰ, ਟੰਬੇ ਖਾਣੇ ਅਗਲੇ ਦੇ ਘਰੋਂ ਯਾਰ।
ਉਹ ਨਹੀਂ ਪਤਾ ਲੱਗਦਾ, ਉਹ ਪਰਾਂ ਉਹ ਪਰਾਂ ਪੈਂਦੇ ਉਧਰ, ਉਰਾਂ ਕਬੂਤਰ ਵਾਲਾ ਕਮਰਾ ਉਹਨਾਂ ਦਾ।
ਬਦਾਮ ਪਾਉਂਦਾ ਮੇਰਾ ਸਹੁਰਾ ਅੱਜ ਕੱਲ੍ਹ ਬਾਜੀ ਤੇ ਛੱਡਣਿਆ ਉਹਨੇ, ਮੈਨੂੰ ਪਤਾ ਲੈ ਜਾਏਗਾ ਅੱਗੇ ਬਾਜੀ ਛੱਡ।
ਤੇ ਫਿਰ ਉਹੀ ਤੈਨੂੰ ਦੱਸੀਏ ਨਾ, ਆਪਣੇ ਬਣ ਜਾਣਗੇ ਪਲੇ ਪਲਾਏ ਕਬੂਤਰ।
ਤੂੰ ਬਾਜੀ ਨਹੀਂ ਛੱਡਣਾ, ਦੇਣਾ ਨਹੀਂ ਦੇਣਾ ਨਹੀਂ।
ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ, ਜਾਂ ਤਾਂ ਬਈ ਤੂੰ ਪਹਿਲਾਂ ਕਹਿੰਦਾ ਨਾ।
ਜੇ ਕਾਲ ਅੱਖਾਂ ਲੈਣਾ ਤਾਂ ਹੈਗਾ।
ਤੂੰ ਐਵੇਂ ਚੌੜ ਜੀ ਨਾ ਕਰ ਮੇਰੇ ਨਾਲ, ਮੈਂ ਸੀਰੀਅਸ ਹੋ ਰਿਹਾ ਅੱਜ।
ਹੈ? ਕਿਵੇਂ ਹੋਏ?
ਮੈਨੂੰ ਕਬੂਤਰ ਦਵਾ, ਰਾਤ ਜਾਂ ਤਾਂ ਨਾ ਕਹਿੰਦਾ ਤੂੰ।
ਕਬੂਤਰ ਯਾਰ ਹੁਣ ਕੱਲ੍ਹ ਦੀ ਗੱਲ ਹੈ ਜੋ ਇਸ ਵੇਲੇ ਯਾਦ ਕਰ ਖੜਿਆ ਜਾਣਿਆ।
ਮੈਨੂੰ ਨਹੀਂ ਪਤਾ ਬਾਪੂ, ਮੈਂ ਤਾਂ ਜਾਂਦਾ ਨਹੀਂ, ਮੈਂ ਤਾਂ ਆ ਪਿਆ ਜੱਤੀ ਪਿਆ।
ਓਏ ਇੱਥੇ ਕਾਹਨੂੰ ਕੰਜਰ ਦਾ ਕੋਈ ਸਾਧਨ ਟਰੱਕ ਟਰੁੱਕ ਆ ਗਿਆ ਉੱਤੋਂ ਦੀ ਟੱਪ ਜੂ।
ਮੈਨੂੰ ਨਹੀਂ ਪਤਾ, ਪਹਿਲਾਂ ਦਵਾਏਂਗਾ?
ਦਿੰਦਾ ਲੈ ਕੇ।
ਮੈਨੂੰ ਨਹੀਂ ਪਤਾ, ਮੈਂ ਕਬੂਤਰ ਲਾਉਂਗਾ, ਮਿਹਨਤ ਕੇ ਲੈਣੇ ਆ।
ਕਬੂਤਰ ਯਾਰ ਹੋਰ ਜਾਨਵਰ ਕੌਣ ਦਿੰਦਾ? ਬਾਜੀ ਵਾਸਤੇ ਤਿਆਰ ਮੂਹਰੇ ਬਾਜੀ ਵਾਲੀਆਂ ਯਾਰ।
ਮੈਂ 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 ਤੈਨੂੰ ਕਹਿਤਾ ਆਪਾਂ ਚੋਰੀ ਕਰ ਲੈਨੇ ਆ, ਨਾ ਕਿਸੇ ਨੂੰ ਪਤਾ ਲੱਗੇ।
ਚੋਰੀ ਕਾਹਨੂੰ ਯਾਰ, ਜਾਨਵਰ ਅਗਲਾ ਖੁਰਾਕ ਪਾਉਂਦਾ।
ਮੈਨੂੰ ਤਾਂ ਪਤਾ ਨਹੀਂ, ਆ ਪਿਆ ਮੈਂ ਤਾਂ ਇੱਥੇ ਬਹਿ ਜਾ ਫਿਰ।
ਓਏ ਉੱਥੇ ਯਾਰ ਕਬਲੀ ਗੱਲ ਨਹੀਂ ਕਰਦੇ ਹੁੰਦੇ, ਖੜਾ ਹੋ।
ਫਿਰ ਦਵਾਏਂਗਾ ਕਬੂਤਰ?
ਖੜਾ ਹੋ ਯਾਰ। ਹੈ?
ਕਬੂਤਰ ਮਿੰਦ ਕੇ ਵਾਲੇ।
ਕਬੂਤਰ ਦਵਾਊਂਗਾ, ਖੜਾ ਹੋ ਫਿਰ। ਚੱਲ ਤੜਕੇ ਦਵਾ ਦੂੰਗਾ।
ਮੈਂ ਤਾਂ ਹੁਣੇ ਹੀ ਲੈਣੇ ਮਿੰਦ ਕੇ ਵਾਲੇ, ਮੈਨੂੰ ਨਹੀਂ ਪਤਾ, ਚੱਲ।
ਉਹ ਤੜਕੇ ਦਵਾ ਦੂ ਮੇਰੇ ਸਹੁਰਿਆ, ਹੁਣ ਕਿੱਥੇ ਯਾਰ?
ਮੈਨੂੰ ਨਹੀਂ ਪਤਾ ਹੈਗਾ, ਆਪਾਂ ਮਿੰਦ ਕੇ ਚੱਲਾਂਗੇ ਬਾਪੂ।
ਹੈ? ਮੈਂ ਕਿ ਯਾਰ ਜਾਗਦੇ ਨਾ ਹੁਣ ਮੇਰਾ ਸਹੁਰਿਆ ਰਾਖੀ ਰੱਖਦੇ ਜਾਨਵਰ ਬਾਜੀ ਤੇ ਛੱਡਣੇ।
ਹੁਣ ਕੌਣ ਜਾਗੂਗਾ, ਇੰਨਾ ਟਾਈਮ ਹੋ ਰਿਹਾ ਹੁਣ ਤਾਂ।
ਬੜਾ ਕਰਦਾ ਫਿਰ ਐ ਕਰ, ਕੰਧ ਟੱਪਣਾ ਪਊ।
ਸੋਚ ਲੈ। ਹਾਂ, ਟੱਪ ਜਾਂਗੇ।
ਮੇਰਾ ਤਾਂ ਗੋਡਾ ਨਹੀਂ ਕੰਮ ਕਰਦਾ ਭਰਾਵਾ, ਟੱਪੀ ਤੂੰ ਸ਼ੇਰਾ।
ਮੈਂ ਟੱਪ ਜੂ, ਬਾਅਦ ਚ ਤੈਨੂੰ ਲੈ ਜੂ ਉੱਥੇ।
ਹੈਂ?
ਬਾਅਦ ਚ ਤੈਨੂੰ ਲੈ ਜੂ ਖੜੀ ਖੜੀਸ ਕੇ।
ਤੇ ਅਗਲੇ ਨੇ ਟੰਬਿਆਂ ਨਾਲ ਵੇੜ ਲਿਆ, ਫੇਰ ਕਿੱਥੋਂ ਲਿਜਾਏਗਾ?
ਜੇ ਨਾ ਹੀ ਪਤਾ ਲੱਗਿਆ ਫੇਰ?
ਪਤਾ ਤਾਂ ਲੱਗੂਗਾ ਹੀ ਜਦੋਂ ਜਾਨਵਰ ਚੋਰੀ ਜਿੰਦਾ ਲਾ ਕੇ ਰੱਖਦੇ ਉਹ, ਮੈਨੂੰ ਪਤਾ ਹੈ।
ਲਾ ਹੀ ਰੱਖਣ ਦੇ ਆ, ਆਪਾਂ ਚੱਲਦੇ ਆਂ।
ਹੈਂ?
ਚੱਲਦੇ ਆਂ।
ਚੱਲ ਰੱਖੇਗਾ ਕਿੱਥੇ? ਖੁੱਡਾ ਨਹੀਂ ਲੈਣਾ ਨਹੀਂ ਦੇਣਾ ਨਹੀਂ।
ਮੈਂ ਆਪੇ ਰੱਖ ਲੂੰ।
ਹੈਂ?
ਆਪੇ ਰੱਖ ਲੂੰ।
ਖੁੱਡਾ ਪਾਣੀ ਤੜਕੇ ਫਿਰ ਛੇ ਮੀਟਰ ਦਾ ਵਧੀਆ।
ਹਾਂ, ਅੱਜ ਅੱਜ ਦਾ ਦਿਨ ਰਜਾਈ ਚ ਪਾ ਲੂੰ।
ਚੱਲ ਐਂ ਘਰ ਚੋਰੀ ਤਾਂ ਕਰ ਲਾਂਗੇ।
ਹਾਂ ਬਾਪੂ।
ਗਾਹ ਨਾ ਗੱਲ ਕਰਦੀ ਮੇਰੇ ਸਾਲਾ।
ਨਹੀਂ ਕਰਦਾ, ਆਪਣੇ ਦੋਨਾਂ ਚ ਰਹੂਗੀ।
ਮੇਰੇ ਨਾਲ ਲਿਆ ਜਾ ਉਹਦੀ ਪੁਰਾਣੀ ਪਹਿਲਾਂ ਤੋਂ ਜੱਦੀ ਪੁਸ਼ਤੀ ਜੀ ਲਿਆ ਜਾ ਸਾਡੀ ਯਾਰ।
ਚੱਲ ਕੋਈ ਗੱਲ ਨਹੀਂ। ਠੀਕ ਠੀਕ ਹੈ।
ਬਹੁਤ ਕੇ ਚੱਲੀ ਚੰਗਾ।
ਬੋਚ ਕੇ ਚੱਲਣਾ, ਠੀਕ। ਹੁਣ
ਤੂੰ ਕਬੂਤਰਾਂ ਦਾ ਕਰਨਾ ਕੀ ਆ ਯਾਰ?
ਮੈਂ ਬਾਜੀ ਤੇ ਛੱਡਣੇ ਐ, ਬਾਜੀ ਤੇ ਛੱਡਿਆ ਕਰੂੰ।
ਹੈਂ? ਬਾਜੀ ਤੇ ਤੂੰ ਭਾਵੇਂ ਚੋ ਜਗਰਾ ਗਿਆ ਮੰਦ ਨਾਲ ਬਾਜੀ ਤੇ ਛੱਡਣ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਐਕਟੀ ਬਾਜੀ ਆਉਣ ਵਾਲੀ ਉਹ ਤੇ ਮੈਂ ਛੱਡਣੇ ਆ।
ਹੈਂ?
ਹਾਂ, ਤੇ ਐ ਐ ਕਰੀਂ, ਜਿੱਥੇ ਤੂੰ ਆਪਦਾ ਇੱਕ ਕਬੂਤਰ ਪਾਲੀ ਜਾਂਦਾ, ਉੱਥੇ ਦੋ ਮੇਰੇ ਵੀ ਪਾਲ ਲਈ।
ਬਾਜੀ ਛੱਡੇਗਾ ਫਿਰ? ਕਿਹੜੇ ਕਬੂਤਰ ਮੈਂ ਕਿੱਥੇ ਪਾ ਲਿਆ?
ਮੈਨੂੰ ਨਹੀਂ ਕਿਹਾ ਮੇਰੇ ਕੋਲ ਕਬੂਤਰ ਹੈ ਕਾਲਾ।
ਕਬੂਤਰ ਤਾਂ ਹੈਗਾ, ਉਹ ਤਾਂ ਸੌੜ ਕਰਦਾ ਤੇਰੇ ਨਾਲ ਡਿਸਟ੍ਰੀਬਿਊਟਰ ਦੀ ਚੌੜ ਕਰਦਾ ਕੰਜਰ ਦਾ, ਮੇਰੇ ਕੋਲੇ ਕਿਹੜਾ ਮੋਚ ਪੈ ਰਿਹਾ।
ਯਾਰ ਬਾਪੂ ਫੇਰ ਐ ਕਰਨ ਲੱਗ ਗਿਆ ਤੂੰ। ਚੱਲ ਚੱਲ, ਪਹਿਲਾਂ ਮੈਨੂੰ ਤਾਂ ਕਬੂਤਰ ਦਵਾ, ਫੇਰ ਹੀ ਕਰਦੇ ਆਂ ਗੱਲ ਆਪਾਂ।
ਕਬੂਤਰ ਤਾਂ ਹੁਣ ਲਾ ਲੈ ਤੂੰ ਵੀ ਐ ਕਰੋ।
ਹਾਂ,
ਮੰਨ ਲੈ ਗੱਟੇ ਚ ਲੈ ਚੱਲੀਏ ਕਿ ਪਿੰਜਰਾ ਪੁੰਜਰਾ ਲੈ ਚੱਲਾਂਗੇ? ਹੈਂ?
ਤੇਰਾ ਚਾਦਰਾ ਹੈਗਾ ਤੇ ਇਹ ਚ ਲੈ ਚੱਲਾਂਗੇ।
ਚਾਦਰੇ ਚ ਕਿਵੇਂ ਜਾਣਗੇ? ਹੈ ਕੰਬਲੀ ਗੱਲ ਆ।
ਫਿਰ ਕੀ ਐ, ਕੀ ਹੁੰਦਾ, ਲੈ ਚੱਲਾਂਗੇ।
ਮੈਂ ਤੈਨੂੰ ਦੱਸਦਾ ਓਏ, ਮੰਨ ਲੈ ਵੀ ਜੇ ਤਾਂ ਮੈਂ ਪਿਆ ਸੁੱਤਾ, ਫਿਰ ਤਾਂ ਲਿਆਵਾਂਗੇ ਖੁੱਡਾ ਪੱਟ ਕੇ ਪੱਕਾ ਜਿਹਾ।
ਹਾਂ। ਹੂੰ। ਖੁ- ਖੁੱਡਾ ਵੀ ਨਾਲ ਲਿਆਵਾਂਗੇ।
ਖੁੱਡਾ ਤਾਂ ਪੱਟਣਾ ਹੀ ਪਊ, ਜਿੰਦਾ ਲੱਗਿਆ ਅਗਲੇ ਦੇ ਯਾਰ।
ਅੱਛਾ, ਐਂ ਕਹਿਣਾ ਹੈ।
ਤੇ ਮੰਨ ਲੈ ਚੋਗਾ ਖਾਂਦੇ ਆ, ਬਦਾਮ ਖਾਂਦੇ ਆ ਭਰਾਵਾ ਤੇਰਾ।
ਬਦਾਮ ਤਾਂ ਕਿਹੜੇ ਖਾਂਦੇ ਹੋਣੇ ਤੇ ਖਾਂਦੇ ਖਾਂਦੇ ਹੋਣ।
ਹੈ? ਬਦਾਮ ਪਾਉਂਦਾ ਉਹ ਬਾਜੀ ਤੇ ਤਿਆਰ ਕਰਿਆ ਉਹਨੇ ਯਾਰ।
ਚੱਲ ਆਪਾਂ ਨੂੰ ਪਲੇ ਭਲਾਏ ਮਿਲਣਗੇ, ਆਪਾਂ ਕੀ ਚਾਹਨੇ।
ਵੱਡੀ ਜੋੜੀ ਲਿਆ ਦੂੰ ਤੈਨੂੰ ਮੈਂ ਚੰਗਾ।
ਠੀਕ ਹੈ।
ਮੈਨੂੰ ਪਤਾ ਉਹਦੇ ਕੋਲੇ ਚਿੱਟੀਆਂ ਦੇ ਤੇ ਖੱਟੀਆਂ ਅੱਖਾਂ ਦੇ ਬਾਲੇ ਤੇਜ਼ ਨੇ।
ਅੱਛਾ।
ਦਾਵੇ ਵਾਲੇ ਸਾਰਾ ਸਾਰਾ ਦਿਨ ਨਹੀਂ ਉਤਰਦੇ।
ਠੀਕ ਹੈ, ਮੈਂ ਤਾਂ ਡਾਉਣੇ ਹੈਗੇ ਆ, ਬਾਜੀਆਂ ਤੇ ਛੱਡਣੇ ਆ ਬਸ।
ਬਾਜੀ ਤੇ ਐ ਨਹੀਂ ਉੱਡਦੇ ਕੰਜਰਾ, ਇਹ ਕੋਈ ਜਲ ਪਾਣੀ ਕਰਨਾ ਪੈਂਦਾ ਇਹਨਾਂ ਵਾਸਤੇ।
ਹਾਂ। ਅੱਛਾ, ਤੂੰ ਕਰ ਦੇਂਗਾ, ਤੇਰੇ ਕੋਲ ਹੈਗਾ ਤਾਂ ਇੱਕ।
ਕਰਤਾ ਦੂੰਗਾ ਇਹ ਤਾਂ ਮੈਂ ਗੁਣ ਤਾਂ ਜਾਣਦਾ ਖੈਰ।
ਅੱਛਾ।
ਹਾਂ, ਮੰਨ ਲੈ ਵੀ ਆ ਜਾ ਤੁਰੇ ਚੱਲ ਵੀ ਲਾ ਲੈ ਤੂੰ ਇਹ ਦਿੰਦੇ ਆ ਇਹਨਾਂ ਨੂੰ ਕੋਈ ਆਹ ਦਿੰਦੇ ਆ ਇਹਨਾਂ ਨੂੰ ਰਸੌਂਤ ਲਾ ਲੈ, ਕੋਈ ਠੰਡੀਆਂ ਚੀਜ਼ਾਂ ਦਿੰਦੇ ਆ।
ਜਿਵੇਂ ਸ਼ੱਕਰ ਹੈ ਨਾ।
ਨਾ ਨਾ, ਸ਼ੱਕਰ ਤਾਂ ਕੋਈ ਭਾਂ ਕਿਉਂ ਦਾ ਸੰਗ ਚ ਕਰਦਾ ਜਾਂ ਉਹਨਾਂ ਦੇ ਸ਼ੱਕਰ ਦੇ ਨੂੰ।
ਗੁੜ ਦਿੰਦੇ ਹੋਣੇ।
ਕਿ ਤੂੜੀ ਦਾ ਕੰਮ ਕਰਦੇ ਆ, ਕਬੂਤਰ ਉੱਡਦੇ ਆ ਜਾਂ ਠੰਡਾ ਚੀਜ਼ ਨਾਲ ਉੱਡਦੇ ਆ।
ਅੱਛਾ।
ਮੰਨ ਲੈ ਕੋਈ ਆ ਜਲਾਬ ਲਾਤਾ, ਹੜੜਾ ਲਾਤੀਆਂ, ਪਤਾਸਾ ਲਾਤਾ, ਇਹੋ ਜਿਹੀਆਂ ਚੀਜ਼ਾਂ ਲਾਉਂਦੇ ਆ ਠੰਡੀਆਂ।
ਅੱਛਾ।
ਹਾਂ, ਮੰਨ ਲੈ ਤੂੰ
ਫਰਿੱਜ 'ਚ ਹੀ ਲਾ ਦਿਆ ਕਰਾਂਗੇ।
ਫਰਿੱਜ 'ਚ ਰੱਖਦੇ ਆ, ਪਾਣੀ ਦਿੰਦੇ, ਬੜਾ ਖਾਸੀਆਂ ਚੀਜ਼ਾਂ ਹੁੰਦੀਆਂ, ਪਸ਼ਮਾ ਪੂਸ਼ਮਾ।
ਨਹੀਂ ਨਹੀਂ, ਪਾ- ਪਾਣੀ ਤਾਂ ਚੱਲ ਪਿਆਵਾਂਗੇ ਆਪਾਂ, ਕਬੂਤਰ ਹੀ ਫਰਿੱਜ 'ਚ ਲਾ ਦਿਆ ਕਰਾਂਗੇ।
ਮੈਂ ਜਾ ਕਬੂਤਰ ਕਿਵੇਂ ਲਾ ਦੇਂਗਾ? ਅਗਲੇ ਨੂੰ ਪਿਆਉਣਾ ਪੈਂਦਾ ਪਾਣੀ ਯਾਰ।
ਪਿਆ ਕੇ ਲਾ ਦਿਆ ਕਰਾਂਗੇ।
ਤੜਕੇ ਫਿਰ ਓਲਾ ਦਿੰਦੇ ਆ ਬਾਜੀ ਤੇ ਜਾ ਕੇ। ਇਹ ਖਾਸਾ ਕੁਛ ਕਰਨਾ ਪੈਂਦਾ, ਤੇਰੇ ਹਿਸਾਬ 'ਚ ਨਹੀਂ ਗੱਲ ਆਉਣੀ, ਮੈਂ ਤੈਨੂੰ ਦੱਸਾਂ।
ਮੈਂ ਤਾਂ ਆਪੇ ਹਿਸਾਬ 'ਚ ਕਰ ਲਊ, ਤੂੰ ਪਹਿਲਾਂ ਚੱਲ ਪਹਿਲਾਂ।
ਹੈ? ਉੱਤੋਂ ਐਂਟਰੀ ਐਂਟਰੀ ਕਿੱਥੋਂ ਲਿਆਏਗਾ ਇੰਨੀ ਫਿਰ?
ਮਰ ਕੇ ਮੇਰੇ ਤੋਂ ਭਾਲੇਗਾ ਨੋਟ ਬਾਪੂ ਦੇ ਰੁਪਈਏ ਦੇ ਬਾਜੀ ਤੇ ਛੱਡਣਾ।
ਤੈਨੂੰ ਮੈਂ ਤੇ ਦੋ ਦੋ ਦੇ ਜਿਹੜੇ ਉਹਦੇ ਕੋਲ ਜਿਹੜੇ ਜਿਹੜੇ ਉਹਦੇ ਕੋਲ ਹੁਣ ਚੱਲੀਏ ਜਲਦੀ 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 ਚੱਲ।
ਅੰਤਰੀ ਸਤਾਰਾਂ ਸਤਾਰਾਂ ਸੌ ਅਠਾਰਾਂ ਬਾਰਾਂ ਬਾਰਾਂ ਸੌ ਹੁੰਦੀ ਆ। ਚੱਲ ਜਲਦੀ ਚੱਲ। ਘਰ ਭਲਾ ਤੈਨੂੰ ਪਤਾ ਨਾ ਕਿਹੜਾ ਆ?
ਹਾਂ ਹਾਂ, ਉਹ ਉਤਰੀ ਹੈ ਇੱਥੇ।
ਆ ਇੱਥੇ ਹੀ ਹੈ, ਮੈਨੂੰ ਦੱਸ ਦਿਆ ਨਿਆਈ ਆਈ।
ਚੱਲ ਚੱਲ, ਹੁਣ ਤਾਂ ਘਰ ਵੀ ਆ ਗਿਆ ਬਾਪੂ।
ਹਾਂ ਹੈ,
ਇੱਧਰ ਦੀ ਚੱਲਦੇ ਆ। ਆ ਇਹਨਾਂ ਦੇ ਇੱਥੇ ਖੂਹੀ ਜੀ ਹੈ, ਉਹ ਟੱਪ ਕੇ ਜਾਣਾ ਪਊ।
ਹਾਂ ਗੱਲ ਪੱਕੀ ਹੈ ਤੇਰੀ, ਬੋਚ ਕੇ ਚੱਲ।
ਹਾਂ ਹਾਂ ਬਾਪੂ, ਡਰ ਜਾ ਤਾਂ ਮੈਨੂੰ ਵੀ ਲੱਗੀ ਜਾਂਦਾ।
ਹੋਣਗੇ ਜਾਗਦੇ।
ਨਹੀਂ, ਇਸ ਟਾਈਮ ਕੌਣ ਜਾਗਦਾ ਹੋਊ?
ਨਿਰਜਾਨੀ ਨਿਰਜਾਨੀ ਰੱਖਦਾ ਮੈਂ ਤਾਂ ਭੈਣ ਚੋਦ ਦਾ ਬੜਾ ਕੁੱਤਾ ਬੰਦਾ, ਮੈਨੂੰ ਪਤਾ ਹੈ।
ਮਕੰਦ ਕਿਹੜਾ ਘੱਟ ਹੈ।
ਛੜਾ ਮਲੰਗਾ ਪਿਆ ਰੱਖਦਾ ਕਬੂਤਰਾਂ ਨੂੰ, ਕੁੱਤੇ ਭੌਂਕਣ ਲੱਗ ਗਏ ਹੈ।
ਚੱਲ ਕੋਈ ਗੱਲ ਨਹੀਂ ਬਾਪੂ।
ਮੇਰਾ ਸਹੁਰਿਆ ਕੁੱਤੇ ਨਾ ਜਗਾ ਦੇਣਾ। ਐ ਕਰੋ, ਤੈਨੂੰ ਚੱਕਾਂ ਭਲਾ ਤੇਰਾ ਦੇਖਾਂ ਜਾਗਦੇ ਤਾਂ ਨਹੀਂ।
ਹੂੰ ਚੱਲ ਕਿਰਾਂ ਤੂੰ
ਮੋਢੇ ਤੇ ਚੱਕਦਾ ਕੰਜਰ ਦਾ ਕਿੱਥੇ ਸਿਆਪਾ ਕਰਿਆ ਭੈਣ ਦਾ ਲੰਨ ਦਾ ਭਾਰਾ ਹੀ ਬਾਹਲਾ ਓਏ ਹੈ।
ਚੱਕ ਲੈਣਾ ਬਾਪੂ, ਚੌੜ ਜੀ ਕਰੀ ਜਾਂਦਾ।
ਚੱਕੀ ਦਾ ਨਹੀਂ, ਉਂਗਲ ਦੇ ਨਾਲ ਛਾਲ ਮਾਰਦੀ, ਚੜ ਜਾ, ਝਟਕਾ ਮਾਰ।
ਐ ਉਹ ਤੇਰੀ ਭੈਣ ਨੂੰ
ਉਹ ਕੁੜੀ ਚੋਜਾ ਕੀ ਹੋ ਗਿਆ?
ਕੋਈ ਟੱਟੀ ਕਹਿੰਦਾ।
ਆਹ ਲੌੜਾ ਬਈ ਜਾਂਦਾ, ਮੈਨੂੰ ਚੱਕ, ਮੈਂ ਦੇਖਦਾ, ਖੜ ਜਾ, ਚੱਕ ਤਾਂ ਦੇਂਗਾ। ਕਾਹਨੂੰ ਭੈਣ ਚੋਦਾ ਬਾਲਟੀ ਪਈ ਐ। ਚੱਲ ਧੱਕਾ ਨਾ ਖਾ, ਚਲਾ ਜਾ।
ਚੱਲ ਬਾਪੂ ਚੱਲ।
ਬਸ ਬਸ ਬਸ, ਇੱਧਰ ਕੰਜਰ ਦਾ ਕੀ ਦੇਖੀ ਜਾਂਦਾ ਹੈ? ਕੋਈ ਜਾਣੇ ਬੰਦਾ ਚੜ ਜਾ, ਬੋਚ ਕੇ ਚੜੀ ਕੰਜਰ ਦਾ ਕੰਧ ਨਾ ਪੱਟ ਦੀ,
ਚੱਲ ਗਿਆ।
ਖੱਸੀ ਹੋਇਆ ਪਿਆ ਭੈਣ ਚੋਦ ਦਾ। ਚੱਲ ਐ ਕਰ ਸ਼ਰਾ, ਚੱਲ ਟੱਪ ਚੱਲ, ਮੇਰਾ ਸਹੁਰਾ ਜਾਗਦੇ ਨਾ ਹੋਣ। ਆ ਜਾ, ਲਈਏ ਪਤਾ
ਉਹ ਬਾਪੂ, ਇੰਨੀ ਇੰਨੀ ਗੰਦੀ ਮੁਸ਼ਕਲ,
ਪਤੇ ਦੀ ਲੈ ਜਾ ਬੋਚ ਕੇ।
ਇੰਨੀ ਗੰਦੀ।
ਉਹ ਤੇਰੀ ਭਾਈ ਨੂੰ ਤੇਰੀ ਓਏ
ਕਿਹਾ ਸੀ ਤੈਨੂੰ, ਕਿਹਾ ਸੀ ਪਰਲੀ ਕੰਧ ਵਗ ਜਾਣਾ ਚੜ ਕੇ।
ਭੱਜ ਗਿਆ ਮੇਰਾ ਸਹੁਰਾ, ਗੋਡਾ ਮੁੱਚ ਗਿਆ।
ਕੀ ਹੋ ਗਿਆ?
ਇਹ ਤੈਨੂੰ ਦੇ ਮਰਵਾਤਾ ਕਿਹੜਾ ਕਬੂਤਰ। ਉਹ ਭੈਣ ਦਾ ਲਾਉਣਾ ਮਰਾਤਾ ਕੰਜਰ ਦਾ ਲੰਨਾ।
ਮੈਨੂੰ ਮੈਨੂੰ ਪਤਾ ਸੀਗਾ ਯਾਰ।
ਖੜ ਜਾ, ਬੋਚ ਕੇ ਚੱਲ ਪੁੱਤ।
ਤੁਰ ਪੈ ਹੁਣ ਬਾਪੂ।
ਛਾਤੀ ਖਾਲੀ ਸੀ ਜਾਨਵਰਾਂ ਪਿੱਛੇ। ਐ ਕਰੋ, ਇੱਥੋਂ ਦੇਖ ਭਲਾ ਜਾਗਦੇ ਨਾ ਹੋਣ।
ਹੂੰ ਬਾਪੂ, ਘਬਰਾਹਟ ਹੋਈ ਜਾਂਦੀ ਹੈ, ਘਬਰਾਹਟ ਹੀ ਹੋਈ ਜਾਂਦੀ ਹੈ।
ਹੈ ਕੈਪਸੂਲ ਦੇਵਾਂ ਭਲਾ ਤੇਜ਼ਾਬ ਵਾਲਾ?
ਬਾਪੂ, ਮਜ਼ਾਕ ਨਹੀਂ ਕਰਦਾ।
ਹੈ ਤੇ ਮੈਨੂੰ ਕਿ ਫੜੀ ਜਾਂਦਾ ਕੰਜਰ ਦੇ ਲੰਨਾ।
ਉਹ ਉਹਨਾਂ ਦੀ ਤੁਰ ਪੈਣਾ
ਮੈਂ ਤੇ ਬਾਜੀ ਤੇਰੀ ਭਾਈ ਸੱਪ ਬੈਠਾ ਹੋਇਆ ਭੈਣ ਦਾ ਦੁਨੀਆ।
ਤੇਰੀ ਉਹ ਭੈਣ ਨੂੰ।
ਆ ਜਾ, ਆ ਜਾ, ਉਹ ਪੈ ਪੈ ਕੰਜਰ ਦਾ
ਪੈ ਪੈ
ਭੈਣ ਚੋਦਾ ਮੂੰਹ ਜਾਂ ਤੋਂ ਨਹੀਂ ਬਣਿਆ ਪਿਆ ਸੀ। ਪੈ ਪੈ ਪੈ।
ਇਨ ਪਰਾਂ ਸੇ ਟੱਪਾ ਕੰਮ ਕਰਨਾ ਹੈ ਜਿਹੜਾ ਉਹ ਕਰੀਏ।
ਬਹੁਤ ਮਿੰਟ ਪਿਆ ਓਏ।
ਪਿਆ ਮੇਰਾ ਸਮਝ
ਪਿਆ ਹੋ ਗਿਆ।
ਹੈ।
ਪਿਆ ਪਿਆ।
ਪੈਰਾਂ ਦਾ ਖੜਕਾ ਨਾ ਕਰ, ਬੋਝ ਕੇ ਚੱਲ। ਬਾਰੀਆ ਵੀ ਫੁੱਲਿਆ ਪਿਆ ਇੱਧਰ, ਕੁਰਸੀਆਂ ਕਰਸੀਆਂ ਜਾਂ ਖਾਸੀਆਂ ਲਾਈ ਬੈਠਾ
ਹੂੰ, ਕੋਈ ਰਿਸ਼ਤੇਦਾਰ ਆਇਆ ਹੋਊਗਾ, ਕੋਈ ਰਿਸ਼ਤੇਦਾਰ ਆਇਆ ਹੋਊ।
ਹੈ। ਕਾਹਨੂੰ ਕਬੂਤਰਬਾਜੀ ਬੰਦਾ ਯਾਰ, ਕੋਈ ਆਉਂਦੇ ਰਹਿੰਦੇ ਜਾਨਵਰ ਵਾਲੇ, ਕਬੂਤਰਾਂ ਵਾਲੇ ਆਉਂਦੇ ਰਹਿੰਦੇ।
ਆਉਂਦੇ ਰਹਿੰਦੇ ਹੋਣੇ, ਆਉਂਦੇ ਰਹਿੰਦੇ। ਹੌਲੀ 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 ਚੱਲ।
ਕਿਹੜੇ ਕਮਰੇ ਰੱਖਦਾ ਭਲਾ?
ਆ ਹੈ, ਮੈਂ ਦੇਖ ਕੇ ਗਿਆ ਸੀ ਇੱਕ ਵਾਰ।
ਗਾਂਹ ਨਾ ਨਾ ਹੋਵੇ ਕਿਤੇ
ਨਹੀਂ, ਉਹ ਮੈਂ ਯਾਰੀ ਹੈ ਮੇਰੇ ਇਹਦੇ ਮੁੰਡੇ ਨਾਲ, ਮੇਰੀ ਯਾਰੀ ਹੈ ਇਹਦੇ ਮੁੰਡੇ ਨਾਲ।
ਹੈ। ਤੇ ਮੁੰਡਾ ਕਿੱਧਰ ਕਹਿੰਦਾ?
ਕੋਈ ਗਿਆ ਹੋਊਗਾ ਇੱਧਰ, ਆਪਾਂ ਕੀ ਲੈਣਾ, ਆਪਾਂ ਆਪਾਂ ਤਾਂ ਕੰਮ ਕਰੀਏ।
ਪਰਲੇ ਕਮਰੇ 'ਚ ਪਏ ਹੋਣਗੇ ਫਿਰ।
ਚੱਲ ਉੱਧਰ ਦੇਖ ਚੱਲਾਂ, ਮੈਨੂੰ ਇਸ 'ਚ ਦੇਖਿਓ, ਇਹ ਬਾਜੀ ਵਾਲੇ ਇਸ 'ਚ ਰੱਖਦਾ।
ਆ ਜਾ, ਪਹੁੰਚ ਕੇ ਚੱਲ ਪਿਆ। ਦੇਖ ਲੈਂਦੇ, ਦੇਖ ਲੈਂਦੇ। ਨੀਂਦ ਚੜੀ ਪਈ ਐ ਨੂੰ, ਨੀਂਦ ਚੜੀ ਪਈ ਐ।
ਹਾਂ, ਲੋਕ ਲੱਗਿਆ ਪਿਆ, ਲੋਕ ਲੱਗਿਆ, ਹੌਲੀ ਬੋਲ।
ਹੈਂ? ਜਿੰਦਾ ਲੱਗਾ ਜਿੰਦਾ।
ਹਾਂ, ਜਿੰਦਾ ਲੱਗਿਆ ਪਿਆ, ਚਾਬੀ
ਕੁੰਜੀ ਭਲਾ ਹੁਣ ਕਿੱਥੇ ਹੋ?
ਦੇਖਣਾ ਮਕੰਦ ਤੇ ਨਾਲੇ ਨਾਲ ਹੀ ਨਾ ਬੰਨੀ ਪਈ ਹੋਵੇ ਕਿਤੇ।
ਕਾਨੂੰ ਕੀ ਚੋਦਾ ਟੱਸ ਚੱਕ ਜੂ ਹੈ।
ਦੇਖ ਲੈਨੇ ਆ ਚਾਬੀ ਕਿਤੇ ਨਾਲੇ ਨਾਲ ਨਾ ਬੰਨ ਰੱਖੀ ਹੋਵੇ ਨੇ।
ਨਾਲੇ ਨਾਲ ਉਹ ਕੰਜਰ ਦਾ ਕਾਨੂੰ ਖੜਾ ਹੋ ਜੂਗਾ ਮੇਰਾ ਸਹੁਰਿਆ।
ਪਰ ਚਾਬੀ ਦਾ ਕੀ ਕਰੀਏ ਹੁਣ, ਚਾਬੀ ਲੱਭ।
ਕੁੰਜੀ ਇੱਥੇ ਰੱਖਦਾ ਸਰਾਣੇ ਥੱਲੇ।
ਬਾਪੂ, ਇਹਦੇ ਕੋਲ ਤਾਂ ਛਤਰੀਆਂ ਛੁਤਰੀਆਂ ਵੀ ਪਈਆਂ। ਬਾਪੂ ਓਏ,
ਆ ਪਈ, ਆ ਪਈ ਹੈ।
ਛਤਰੀ ਛਤਰੀ।
ਧਰ ਛਤਰੀ ਚੁੱਤਰਾਂ ਚ ਲੈਣੀ ਆ, ਕਬੂਤਰ ਲੈ ਚੱਲ ਚੁੱਪ ਕਰਕੇ।
ਚੱਲ ਜਿਹੜਾ ਕੰਮ ਕਰਨਾ ਹੈ ਪਹਿਲਾਂ ਉਹ ਕਰ।
ਹਾਂ, ਪਹਿਲਾਂ ਕਬੂਤਰ ਪਾਲ ਆਪਣੇ, ਚੋਗਾ ਚਾਗਾ ਪਾਈ ਚੰਗਾ। ਖੜਕਾ ਨਾ ਕਰ, ਖੜਕਾ ਨਾ ਕਰ। ਖੜ ਖੜ, ਠੁੱਕ ਲਾ ਲੈ, ਕੂਲਾ ਹੋ ਜੂ ਕੂਲਾ ਮੇਰਾ ਸਹੁਰਿਆ।
ਬਾਪੂ
ਹਾਂ, ਥੁੱਕ ਲਾ ਲੈ ਥੁੱਕ।
ਬਾਪੂ ਬਾਪੂ, ਮੈਨੂੰ ਵੀ ਦੱਸਣਾ ਥੁੱਕ ਵਾਲਾ ਪ੍ਰਯੋਗ।
ਖੁੱਲ ਗਿਆ, ਖੁੱਲ ਗਿਆ ਹੈ। ਕੰਜਰ ਦਾ ਤੇਲ ਲਾਈ ਜਾ, ਤਾਂ ਤੇਲ ਹੈ ਨਹੀਂ ਸੀ ਅੱਜ। ਬਹੁਤ ਕਰ ਚੱਲ ਐ ਕਰ।
ਹੂੰ,
ਕੰਜਰ ਦਾ ਕਬੂਤਰ ਦਾ ਖਾਸੇ ਰੱਖੀ ਖੜਾ। ਕਿਹੜੇ ਕਿਹੜੇ ਚੱਕਣੇ ਫੜ ਲੈ ਹੁਣ, ਚਾਰ ਦੇ ਜਾਨਵਰ ਚੱਕਣੇ ਹੁਣ।
ਆਹੀ ਬਾਪੂ ਜਿਹੜਾ ਤੈਨੂੰ ਪਤਾ ਹੁਣ ਬਾਜੀ ਵਾਲਾ ਹੋਇਆ ਕੋਈ।
ਬਾਜੀ ਹੋਇਆ
ਬਾਪੂ, ਮੈਂ ਗੇਟ ਬੰਦ ਕਰਿਆ ਵਾ।
ਗੇਟ ਲਾ ਦੇ, ਲਾ ਦੇ, ਲਾ ਦੇ। ਆ ਗਿਆ
ਆਇਆ ਬਾਪੂ। ਹੁਣ ਨਾ ਤੂੰ ਦੇਖ ਕਿਹੜਾ ਬਾਜੀ ਵਾਲਾ ਕਬੂਤਰ, ਮੈਨੂੰ ਤਾਂ ਇੰਨੀ।
ਬਾਜੀ ਹੋਇਆ।
ਹਾਂ,
ਚੱਕ ਲਿਆ ਕਰ, ਸੱਤ ਦਿਨ ਹੋ ਗਿਆ ਬਾਜੀ ਵਾਲਾ।
ਫੜ ਲਿਆ, ਫੜ ਲਿਆ, ਫੜ ਲਿਆ, ਇੱਕ ਤਾਂ ਫੜ ਲਿਆ।
ਕੈ ਫੜਨੀ ਆ?
ਬਾਪੂ, ਕਬੂਤਰ ਤਾਂ ਬਥੇਰੇ, ਹੁਣ ਤੂੰ ਦੇਖ ਬਾਜੀ ਵਾਲਾ ਕਿਹੜਾ ਹੈ।
ਭਾਈ ਦਾ ਜਿਹੜਾ ਚੱਸ ਦੀ ਤਾਂ ਮੈਨੂੰ ਵੀ ਪੈ ਗਈ। ਮੈਂ ਕਹਿੰਦਾ ਪੰਜ ਚਾਰ ਲੈ ਨਾ ਚੱਲੀਏ ਹੈ।
ਲੈ ਚੱਲ, ਲੈ ਚੱਲ।
ਆਹ ਕਿਹੜੀ ਅੱਖ ਦਾ? ਚਿੱਟੀ ਅੱਖ ਦਾ,
ਆਹ ਕਾਲੀ ਅੱਖ ਦਾ।
ਇੱਕ ਮੰਜਲੀ ਅੱਖ ਦਾ। ਫੜ ਲੈ, ਫੜ ਲੈ, ਛੇਤੀ ਕਰ। ਆਪਾਂ ਚਾਹੇ ਆ ਗਏ ਭੈਣ ਤੋਂ ਜਿਵੇਂ ਰਿਸ਼ਤੇਦਾਰੀ ਚਾਹੇ ਆਂਦੇ ਆ ਤਾਂ ਲੈ ਕੇ ਗਿਆ।
ਚੋਦੀ ਰਾਤ ਨੂੰ ਟੱਟੀ ਆ ਜਾਂਦੀ ਐ ਤੇ ਚੱਲ ਬਾਰਾਂ ਇੱਕ ਦਾ ਟਾਈਮ ਹੋ ਗਿਆ, ਚੱਲੀਏ। ਪੱਦ ਹਜੇ ਵੀ ਨਹੀਂ ਰੁਕਦੇ ਭੈਣ ਚੋਦੇ, ਪਤਾ ਨਹੀਂ ਕੀ ਹੋ ਗਿਆ। ਬਾਪੂ ਮੇਰਾ ਸਾਲਾ ਪੱਗ ਬੰਨ੍ਹ ਕੇ ਸੁੱਤਾ ਰਹਿੰਦਾ ਐ, ਨਹੀਂ ਵੀ ਟਾਂਗੀਆਂ ਟੂੰਗੀਆਂ ਲਾ ਦੇ, ਹਨੇਰ ਨੂਰ ਆ ਜਾਂਦਾ। ਨਾ ਮੁਰਗੀਆਂ ਨੂੰ ਦੇਖੇ ਨਾ ਕੁਛ, ਕਬੂਤਰ ਕੁੱਤੇ ਇਹਨੇ ਪਾਲ ਰੱਖਿਆ। ਖੜਕਾ ਜਿਹਾ ਕਾਹਦਾ ਹੁੰਦਾ ਅੰਦਰ ਹੈਂ? ਮੈਨੂੰ ਤਾਂ ਬੰਦੇ ਹੀ ਲੱਗਦੇ ਅੱਜ, ਮੈਂ ਤਾਂ ਕਰਤਾ ਕੰਮ ਬਾਪੂ ਦਾ ਉਹੀ। ਬੰਦੇ ਆ ਅੰਦਰ। ਬਾਪੂ ਉਹ ਭੈਣ ਦਿਆ ਲੰਨਾ ਮੈਂ ਆ।
ਅੱਛਾ, ਤੂੰ ਹੈ ਪੁੱਤ?
ਉਹ ਮਰੇ ਹੀ ਰਹਿਣਾ।
ਕੀ ਹੋ ਗਿਆ?
ਇੱਕ ਛੜਾ ਛਾਟਾਂਗਾ, ਮੇਰੀ ਗੱਲ ਤਾਂ ਸੁਣ ਲੈ।
ਹਾਂ ਹਾਂ, ਹੋ ਕੀ ਗਿਆ?
ਇੱਕ ਉਹਦਾ ਪਗੜਾ ਬੰਨ ਕੇ ਸੌਂ ਜਾਂਦਾ ਉੱਤੇ।
ਆ ਬੰਦ ਨਹੀਂ ਕੀਤਾ?
ਬੰਦ ਨਹੀਂ, ਚੁੱਪ ਕਰ ਜਾ, ਬੰਦੇ ਆ ਅੰਦਰ।
ਹਾਂ ਹਾਂ, ਬੰਦੇ ਖੜ ਜਾ, ਵੇਖ ਤਾਂ ਲੈਣ ਦੇ ਵੇਖ।
ਚੁੱਪ ਖੜਤਾ ਜਾ ਬੁੜਿਆ ਜਿਹਾ। ਪਹਿਲਾਂ ਮੇਰੀ ਗੱਲ ਸੁਣ, ਅੰਦਰ ਬੰਦੇ ਆ।
ਹਾਂ ਹਾਂ,
ਪਹਿਲਾਂ ਮੇਰੀ ਐਂ ਗੱਲ ਸੁਣ, ਮੈਨੂੰ ਉਧਰੋਂ ਤਾਏ ਹੋਰੀ ਪਾਉਂਦੇ ਆ ਤੇਰੇ ਕੋਲ ਵੀ ਕੱਲਾ ਰਹਿੰਦਾ ਹਨਾ, ਤੈਨੂੰ ਤਾਂ ਕੋਈ ਵੇਚ ਕੇ ਖਾ ਜਾ। ਕੁੰਡਾ ਖੁੱਲਿਆ, ਚਾਬੀ ਕਿੱਥੇ ਸੀ? ਚੇਤਾ ਕਰ।
ਚਾਬੀ ਇੱਥੇ ਸਰਾਣੇ ਪਈ ਸੀ।
ਤੇ ਚੇਤਾ ਖੁੱਲਿਆ, ਚੁੱਪ ਕਰ ਜਾ, ਬੰਦੇ ਅੰਦਰ।
ਉਹ ਅੱਜ ਨਾ ਮੈਂ ਥੋੜੀ ਜਿਹੀ ਲਾ ਬੈਠਾ ਉਹਦੇ ਕੋਲੋਂ।
ਐ ਕਰ ਫਿਰ, ਲਾ ਤਾਂ ਲਈ, ਐ ਕਰ ਡੰਗ ਡੰਡੇ ਡੁੰਡੇ ਪਹਿਲੇ ਚੱਕ ਲਈਏ ਹੈ।
ਤੇ ਬਾਹਰੋਂ ਕੁੰਡਾ ਲਾ ਦੇ, ਕੁੰਡਾ ਕੁੰਡਾ ਲਾ ਦੇ।
ਹਾਂ ਖੜ ਜਾ ਖੜ ਜਾ, ਹੌਲੀ ਜੇ ਐ ਹੁਣ ਬੰਦੇ ਨੂੰ ਸੰਦ ਸੁੰਦ ਚੱਕ ਲੈ
ਠੀਕ ਅੰਬਲ, ਮੈਂ ਤਾਂ ਇਹਦੇ ਨਾਲ ਕੁੱਟੂਗਾ ਪੁੱਤ, ਮੈਂ ਤਾਂ ਇਹਦੇ ਨਾਲ ਹੀ ਕੁੱਟੂਗਾ ਇਹਦੇ।
ਹੈ। ਬਸ ਟੈਨਸ਼ਨ, ਬੰਦੂਕ ਚੱਕ ਲਿਆ ਬਾਪੂ, ਮੈਂ ਬੰਦੂਕ ਲਿਆਉਣਾ, ਆਹ ਫੜ ਤੂੰ ਹੱਥ ਚੱਕ, ਮੈਂ ਬੰਦੂਕ ਲਿਆਉਣਾ।
ਅੱਜ ਆ ਬੁਣ ਤੇ ਲਾਵਾਂਗੇ, ਮੈਂ ਇਹਦੇ ਬੁਣ ਤੇ ਲਾਉ, ਬੁੰਡ ਤੇ। ਮੈਂ ਭੈਣ ਚੋ ਕਬੂਤਰ ਚੋਰੀ ਕਰਦੇ ਆ।
ਇਹਨਾਂ ਦੀ ਭੈਣ ਦੀ ਲੰਨ ਇਹਨਾਂ ਦੀ ਤੇ ਇੱਕ ਬੈਠਣ ਨੂੰ ਪ੍ਰਾਹੁਣਾ ਆਇਆਗਾ, ਬੰਦੇ ਤਾਂ ਅੰਦਰ ਆ।
ਉਹ ਬ- ਖੜ ਜਾ, ਚਿਮਟਾ ਤਾਂ ਗਰਮ ਕਰ ਲਿਆ ਸਿਲੰਡਰ ਤੇ, ਚਿੱਤੜਾਂ ਤੇ ਲਾਵਾਂਗੇ ਉਹਨਾਂ ਦੇ।
ਖੜ ਜਾ, ਨਾ ਨਾ ਲੋ ਲੋੜ ਹੀ ਨਹੀਂ, ਗੰਡੇ ਗੁੰਡੇ ਪਏ ਆ, ਬਸ ਖੜ ਜਾ, ਮੈਂ ਕੁੰਡਾ ਖੋਲਦਾ ਹੁਣ।
ਠੀਕ
ਠੀਕ ਆ, ਤਿਆਰ ਰਹਿ, ਮੇਰੇ ਤਾਂ ਮਾਰੀ ਨਾ ਖੁੱਚਾਂ ਤੇ
ਠੀਕ ਹੈ, ਠੀਕ ਹੈ, ਖੜ ਜਾ, ਖੜ ਜਾ, ਇੱਥੋਂ ਐ ਨਹੀਂ ਨਹੀਂ, ਠੀਕ ਹੈ, ਠੀਕ ਹੈ, ਠੀਕ ਹੈ।
ਤੇਰੇ ਤਾਂ ਪੱਗ। ਅਗਲੇ ਅਗਲਿਆਂ ਕੋਲ ਵੀ ਬਾਪੂ ਸੰਦ ਹੁੰਦੇ ਆ ਜਿਹੜੇ ਚੋਰ ਹੁੰਦੇ ਆ, ਤੇ ਆਪਦਾ ਚੈਂਟ ਰਹੀ
ਮੈਂ ਭਰਾ ਦੇਣਾ ਹੈ, ਮੈਂ ਭਰਾ ਦੂੰਗਾ, ਤੂੰ ਪਰਾਂ ਰਹੀ।
ਹੈ। ਤੇਰਾ ਖਾਦਾ ਕੀ ਅੱਜ?
ਉਹ ਕੁਛ ਨਹੀਂ ਖਾਦਾ, ਲਵਾ ਤੀ ਥੋੜੀ ਜੀ ਬਸ, ਪਤਾ ਨਹੀਂ ਲੱਗਣਾ ਕਿੱਥੇ ਕਿੱਥੇ ਪੈਣਗੀਆਂ।
ਡੱਕਿਆ ਵੀ ਨਹੀਂ ਹੈਗਾ ਬਾਪੂ, ਆ ਜਾ।
ਹੈ ਕੀ? ਚੁੱਪ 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 ਚੁੱਪ।
ਆਓ ਸੀਗੇ
ਬਾਪੂ, ਉਹ ਵੀ ਫੜ ਲੈਣਾ।
ਹੈ, ਫੜ ਲੈ ਫੜ ਲੈ।
ਆ ਜਾ।
ਟੰਬਾ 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 ਲੈ ਕੇ ਟੰਬਾ।
ਤੁਹਾਡੀ ਭੈਣ ਦੀ ਲੰਨ ਤੁਹਾਡੀ ਦੀ।
ਆ ਗੇਟ ਬੰਦ ਕਰ, ਗੇਟ। ਇਹਨਾਂ ਦੀ ਭੈਣ ਨੂੰ, ਉਹਨਾਂ ਨੂੰ ਜਾਈ ਇਹਨਾਂ ਨੂੰ।
ਅੱਛਾ ਅੱਛਾ,
ਆ ਛੜਾ
ਆਏ
ਆ ਛੜਾ ਕਾਨੂੰ ਉਹ ਖੜ ਜਾ ਪਾਏ ਹੁੰਦੇ ਗਿਆ
ਆਹ ਕਬੂਤਰ ਛੱਡ, ਇਹਦੇ ਪੂਛ ਤੋੜਿਆ, ਛੱਡ ਕਬੂਤਰ।
ਹੈ।
ਜੋ
ਮਾਰਤਾ।
ਕਾਨੂੰ ਛੜਾ ਕਬੂਤਰ ਕਾਨੂੰ ਗੱਲ
ਇੱਕ ਮਿੰਟ ਹੁਣ ਖੜੇ ਹੋ, ਇੱਥੇ ਬੈਠੋ, ਖੜੇ ਹੋ।
ਇੱਕ ਮਿੰਟ, ਇੱਥੇ ਖੁੰਝ ਚ ਲਾ ਕੇ ਬੈਠੋ, ਖੁੰਝ ਚ, ਖੁੰਝ ਚ ਬੈਠੋ।
ਆ ਬਿੱਲੀ ਆ ਗਈ ਛੜਾ ਅੰਦਰ।
ਬਿੱਲੀ ਨੀ ਭੈਣ ਚੋ ਕੀ ਸੂਤ ਲਾਈ ਆ ਤੇਰਾ ਬੁੜਾ ਜਿਹਾ ਚੰਗਾ
ਬੈਠੋ।
ਨਾ ਨਾ ਗੱਲ ਸੁਣ ਛੜਾ।
ਕੰਮ। ਬੈਠ ਉੱਤੇ।
ਇੱਕ ਮਿੰਟ ਬਾਪੂ, ਇੱਕ ਮਿੰਟ।
ਹਾਂ, ਕੁੰਡਾ ਲਾਦਾ ਬਸ ਕਰੇ ਬਸ।
ਕੁੰਡਾ ਲੱਗਿਆ ਬਸ। ਪਰੇ ਹੋ, ਪਰੇ ਹੋ। ਮੈਂ ਗੱਲ ਕਰਦਾ ਪਹਿਲਾਂ ਬਾਪੂ, ਤੇਰੀ ਆ ਕੁੱਟ ਲੱਗੀ।
ਹੂੰ।
ਪਹਿਲਾਂ ਤਾਂ ਐਂ ਕਰੋ, ਜਿਹੜੇ ਜਿਹੜੇ ਤੁਹਾਡੇ ਕੋਲ ਸੰਦ ਹੈ ਫੜਾ ਦਿਓ।
ਹੁਣ ਮਹਿੰਦਰ
ਮਿੰਦ ਨਹੀਂ,
ਕੀ ਹਾਲ ਹੈ?
ਮੈਂ ਤਾਂ ਠੀਕ ਹੈ, ਅਖਰੋਟ ਪਾ ਕੇ ਜਾਂਦਾ ਰਿਹਾ ਇਹਨਾਂ ਨੂੰ, ਐ ਆ ਗਿਆ ਲੈਣ।
ਮਿੰਦ ਨਹੀਂ ਬਾਪੂ, ਇੱਕ ਮਿੰਟ।
ਨਾ ਨਾ ਮਹਿੰਦਰ, ਇਹ ਤਾਂ ਪੋਤਾ
ਹੂੰ ਆ ਬਹਿਨਾ ਬਹਿਨ ਲੈ, ਸੰਦ ਲਿਆਓ ਪਹਿਲਾਂ,
ਸੰਦ ਫੜ ਲਈਏ ਕਈ ਵਾਰੀ ਧਾਰ ਸੰਦ ਫੜਾ ਦਿਓ ਜਿਹੜੇ
ਹੈ।
ਸੰਦ ਲਿਆ।
ਧਾਰ ਧੂਰ ਹੈ।
ਸੰਦ ਲੈ ਫੜ ਲੈ।
ਹਾਂ,
ਹਜੇ ਹਜੇ ਵੀ ਚੌੜ ਹੈ। ਫੜ ਜਾ ਬਾਪੂ, ਇੱਕ ਮਿੰਟ।
ਇਕੱਠਾ ਕਰ ਦੂੰ ਮਾਰ ਕੇ ਚੌੜ।
ਹਜੇ ਵੀ ਚੌੜ ਬੁੜਿਆ ਹੀ ਆ
ਬੈਠ ਬੈਠ
ਨਾ ਨਾ ਛੜਾ
ਪੈਰੀ ਪੈਂਦਾ।
ਬੈਠ, ਤੂੰ ਬੈਠ ਪੈਰੀ, ਤੂੰ ਪੈ, ਠੀਕ ਹੈ ਠੀਕ ਹੈ, ਤੇ ਕੋਈ ਨਾ, ਇੱਥੇ ਬਹਿ ਜਾ ਬਹਿ ਜਾ ਬਹਿ ਜਾ
ਪੈਰੀ ਹੱਥ ਤਾਂ ਬਾਪੂ ਮੈਂ ਲਾਉਣਾ।
ਪੈਰੀ ਪੈਣਾ, ਮੈਨੂੰ ਛੱਡ ਦੇ।
ਮੈਂ ਤਾਂ ਗੱਲ
ਪੈਰੀ ਤੂੰ। ਹੋ ਹੋ
ਬਾਪੂ ਐ ਕਰ, ਜਿਹੜੇ ਪਲਾਟ 'ਚ ਗੰਢੇ ਲੱਗੇ ਸੀ ਨਾ ਫੂਕ ਵਾਲੇ,
ਗੰਡੇ ਤੇ ਜਿਹੜੇ ਇਹਨਾਂ ਨੂੰ ਆਪਾਂ ਅਖਰੋਟ ਨਹੀਂ ਪਾਏ, ਉਹਨਾਂ
ਹਾਂ,
ਮੈਂ ਚੋਦਾ ਤੈਨੂੰ ਕਿਹਾ ਸੀ ਨਾ ਮੈਂ ਲਾਤਾ ਨਾ।
ਦੇ ਛਿਲਕੇ ਲੈ ਕੇ ਇਹਨਾਂ ਦੀ ਬੁੰਡ 'ਚ ਪਾਈ ਆ ਗਿਆ।
ਜਿਹੜਾ ਜਿਹੜਾ ਖੁੱਡਾ ਟੀਚਾ ਸੀ ਇੱਥੇ ਬੈਂਕਾ ਨਹੀਂ ਤੇ
ਤੂੰ ਹੀ ਰੌਲਾ ਪਾਈ ਗਿਆ, ਤੂੰ ਹੀ ਰੌਲਾ ਪਾਇਆ।
ਹਾਂ ਹਾਂ,
ਮੈਂ ਕਦਾ ਲੋੜਾ ਪਤਾ।
ਤੁਹਾਡਾ ਮੈਂ ਪਾਉਣਾ ਲੌੜਾ ਲੂੜਾ ਕਿਹੜਾ ਪਾ ਰੱਖਿਆ ਤੁਸੀਂ?
ਹਾਂ
ਚੁੱਪ ਕਰੋ।
ਹਾਂ,
ਮੈਂ
ਆਹ ਨਾਲ ਪਿੰਡ ਵਾਲੇ ਕਿੰਨੇ ਖੁੱਡੇ ਲੁੱਟੇ ਆ ਤੁਸੀਂ।
ਮਿੰਦ ਨਹੀਂ ਆ, ਜਿਹੜੇ ਬੈਂਕ ਵਾਲਾ ਖੁੱਡਾ ਪੱਟਿਆ ਨਾ, ਤੁਹਾਡੀ ਵੀਡੀਓ ਪਾਵਾਂਗੇ ਸੀ ਵੀ ਤੁਸੀਂ ਪੱਟਿਆ ਦੋਨਾਂ ਨੇ।
ਕਾਹਦਾ ਗੱਲ ਸੁਣ ਮਹਿੰਦਰ,
ਹਾਂ
ਹੂੰ
ਤੇਰੇ ਨਾਲ ਲਿਆ ਜਾਂ ਪੁਰਾਣੀ ਤੈਨੂੰ ਸਹੀ ਗੱਲ ਦੱਸਦਾ ਪੋਤਾ ਮੈਂ
ਬਾਪ ਬਾਪੂ ਬਾਪੂ
ਲਿਆ ਜੋ ਲੱਗ, ਤੂੰ ਗੰਡੇ ਲੈ ਗਿਆ ਗੰਡੇ, ਤੂੰ ਪਰਾ ਪਾਇਆ ਬੈਟ ਮਰੂ ਗੰਡੇ ਲੈ ਬੁੰਡ 'ਚ
ਮੈਂ ਗੰਢੇ ਲਾਉਣਾ ਤੇ ਬੁੰਡ ਚ ਪਾ ਬਾਪੂ।
ਗੱਲ ਗੱਲ
ਖੜਾ ਖੜਾ ਖੜਾ,
ਤੂੰ, ਮੈਂ ਦੂਜਾ ਕੁਛ
ਗੱਲ
ਇਹਨੂੰ ਫੜ ਬਾਪੂ, ਖੜਾ ਖੜਾ।
ਕਰਾ। ਓਏ ਕਿਉਂ? ਮੈਂ ਕਹਣਾ ਭੈਣ ਦੀ
ਬਾਪੂ ਕਾਨੂੰ ਮਹਿੰਦਰ ਗੱਲ ਗੱਲ
ਬਾਪੂ ਉਹਨੂੰ ਫੜ ਤੂੰ, ਬਾਪੂ
ਆ
ਸੁਣ।
ਬਾਪੂ ਉਹਨੂੰ ਫੜ, ਉਹਨੂੰ ਫੜ।
ਤੂੰ ਮੈਂ ਬਾਇਆ ਇੱਥੇ ਬਾਇਆ ਬਾਇਆ ਬਾਇਆ
ਬੈਠਾ ਬੈਠਾ ਗੱਲ ਤਾਂ ਸੁਣ ਲੈ
ਖੜਾ ਹੋ, ਖੜਾ ਖੜਾ ਬਾਹਰ ਬਾਹਰ
ਬੱਜੂ।
ਮਹਿੰਦਰ।
ਬਾਪੂ, ਬਾਹਰ
ਇਹ ਗ- ਗੰਡਾ ਪਾ ਇੱਧਰ ਬਾਹਰ ਆ, ਬਾਹਰ
ਮੈਂ ਤਾਂ ਖੜ
ਉਰੇ ਆਓ,
ਪਾਇਆ ਬਾਹਰ।
ਉਹ ਗੱਲ ਗੱਲ ਤਾਂ ਸੁਣ ਲੈ।
ਤੂੰ ਬਾ- ਬਾਹਰ ਨਿਕਲ ਜਾ, ਨਿਕਲ ਨਿਕਲ ਬਾਹਰ, ਮੈਂ
ਪੋਤਾ ਮੇਰਾ ਠਹਿਰੇ ਯਾਰ
ਬਾਹਰ ਆਓ, ਬਾਹਰ।
ਨਿਕਲ ਬਾਹਰ। ਕਬੂਤਰ ਭੈਣ ਚ ਪੂਛ ਪੱਟਦੀ ਹੁੰਦੀ
ਚੋਦਾ
ਹਾਂ ਬਾਪੂ, ਬਦਾਮ ਬਦਾਮ ਪਾ ਦੇ ਸੀ ਅੱਜ।
ਖੱਟੀ ਅੱਖਾਂ ਵਾਲੀ ਦੀ।
ਗਾਂ
ਬਦਾਮ ਤੱਕ ਪਾ ਦੇ ਸੀਗੇ
ਹਾਂ, ਇਹ ਤਾਂ ਲੈ ਗਏ ਸੀ।
ਤੂੰ ਦੌੜਾ।
ਇਹ ਨਾ ਭੈਣ ਦੇ ਲੌੜੇ ਬਦਾਮ ਖਾ ਗਏ ਹੁਣ ਆ ਕੇ।
ਬੈਠੋ ਇੱਥੇ, ਬੈਠੋ ਬੈਠੋ। ਬਾਪੂ ਆ ਜਾ ਜਲਦੀ। ਲਾਤਾ ਜਿੰਦਾ ਬਾਪੂ?
ਹਾਂ, ਲਾ ਦਾ ਲਾ ਦਾ।
ਮੈਂ ਗੱਲ ਗੱਲ ਸੁਣ ਮਹਿੰਦਰ।
ਇੱਧਰ ਆ ਜਾ ਪਹਿਲਾਂ।
ਚੱਤੜਾਂ ਚੋਂ ਫੈਰ ਲੰਘਾਉ ਮੈਂ। ਇੱਥੇ ਥੱਲੇ ਬੈਠੋ, ਐ ਬਹਿ ਗਏ, ਥੱਲੇ ਬੈਠੋ, ਥੱਲੇ
ਫੈਰ ਮਾਰ ਬਾਪੂ, ਲਾਉਣੇ ਨਹੀਂ ਆਏ ਤੁਸੀਂ।
ਕਾਨੂੰ ਚੱਲ
ਇੱਧਰ ਬਾਪੂ, ਇੱਥੇ ਲਿਆ ਇਹਨਾਂ ਨੂੰ।
ਥੱਲੇ ਬੈਠ, ਥੱਲੇ ਬੈਠ। ਆ ਚਿਮਟਾ ਗਰਮ ਲਾ- ਕਰਕੇ ਲੱਗਦਾ ਚੱਤੜਾਂ 'ਚ ਲਾਵਾਂ ਮੈਂ।
ਮੈਂ ਪੂਰਾ
ਗੱਲ ਸੁਣ ਮਹਿੰਦਰ।
ਮੈਂ ਤਾਂ
ਉਹ ਚਾਦਰਾ
ਮੈਂ ਮੈਂ ਮੈਂ
ਬੈ
ਕਾਨੂੰ ਪੱਟੀ
ਤਾਂ
ਇੱਥੇ, ਬੈ
ਜਾਂਦਾ
ਜਵਾਕ ਆ, ਮੈਨੂੰ ਤਾਂ ਛੱਡ ਦੋ।
ਬੈ, ਬੈਠੋ ਇੱਥੇ ਦੋਨੇ, ਬੈਠੋ
ਹੈ? ਫਿਰ ਧੱਕਾ ਕਿਉਂ ਮਾਰੀ ਜਾਂਦਾ
ਬੈਠ ਬੈਠ
ਬੈਠ, ਐ ਐ ਬੈ, ਐ ਇੱਥੇ ਸਹੀ ਬੈ।
ਯਾਰ?
ਬੈਠ
ਧੱਕਾ ਤਾਂ ਨਾ ਮਾਰ ਬਾਈ,
ਉਹ ਗੱਲ ਤਾਂ ਸੁਣ,
ਹੈਂ, ਇੱਥੇ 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 ਬੈ, ਇੱਥੇ
ਅੱਗੀ ਵਾਲਾ ਕੁੱਟਿਆ।
ਬੈਠ।
ਬੈ, ਇਹ ਐ ਐ, ਹਾਂ, ਚੌਂਕੜੀ
ਗੱਲ ਮੈਂ ਤਾਂ ਗੱਲ ਸੁਣ
ਮੈਂ ਤਾਂ ਬੁੰਡ ਦੇ ਤੇ ਮੈਂ ਤਾਂ ਗੱਲ ਸੁਣ ਲੈ, ਗੱਲ ਸੁਣ ਲੈ।
ਚੌਂਕੜੀ ਮਾਰ ਕੇ ਬੈ। ਮੈਂ ਤਾਂ ਆ ਜਾ।
ਦੇ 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 ਜੀ ਕਰੀ ਜਾਂਦਾ।
ਸ਼ਰਟ ਲਾ, ਸ਼ਰਟ ਲਾ,
ਬੈਟ ਮਾਰੂ ਮੈਂ।
ਉਹ ਗੱਲ ਗੱਲ ਗੱਲ
ਸ਼ਰਟ ਸ਼ਰਟ ਲਾ,
ਬਾਈ ਨਾ।
ਸ਼ਰਟ ਲਾ, ਐ ਕਰ, ਇਹ- ਇਹਨੂੰ ਅੰਦਰ ਲੈ ਕੇ ਇਹਦੀ ਬੁੰਡ ਮਾਰ ਚੰਗੀ ਤਰ੍ਹਾਂ, ਇਹਨੂੰ
ਸ਼ਰਟ ਲਾ।
ਕਾਨੂੰ ਬੰਦ ਜਵਾਕ ਦੀ ਬੰਦ ਪਾੜਨੀ ਹੈ ਕਾਨੂੰ?
ਅੰਦਰ ਲਿਆ ਕੇ।
ਹਾਈਆ।